ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਨਿਬੰਧ ਕਰਾਂਗੇ BA semester 5th ਦੇ ਲਈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਲਈ ਪੰਜਾਬੀ ਲਾਜ਼ਮੀ ਦਾ ਨਿਬੰਧ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ। ਇਸ ਨਿਬੰਧ ਦਾ ਵਿਸ਼ਾ ਵਸਤੂ, ਸਾਰ, ਮੂਲ ਭਾਵ ਆਪਾਂ ਇਸ ਵੀਡੀਓ 'ਚ ਕਰਾਂਗੇ। ਸੋ ਪਹਿਲਾਂ ਆਪਾਂ ਨੇ ਜਿਹੜੇ ਤੁਹਾਡੇ 6 ਨੇ, ਫਸਟ 6, ਉਹ ਆਪਣੇ ਅਪਲੋਡ ਹੋ ਚੁੱਕੇ ਨੇ ਨਿਬੰਧ, ਉਹਨਾਂ ਦਾ ਸਾਰ, ਵਿਸ਼ਾ ਵਸਤੂ, ਸੋ ਤੁਸੀਂ ਜ਼ਰੂਰ ਵਾਚ ਕਰੋ। ਹਾਂਜੀ, ਇਸ ਦੇ ਵਿੱਚ ਆਪਾਂ ਕਰਾਂਗੇ ਗੁਰੂ ਨਾਨਕ ਦੇਵ ਜੀ ਨਿਬੰਧ, ਵਿਸ਼ਾ ਵਸਤੂ ਇਹਦਾ। ਇਹ gurbakhash singh preetlarhi ਦੀ ਰਚਨਾ ਗੁਰੂ ਨਾਨਕ ਦੇਵ ਜੀ ਨਿਬੰਧ। ਇਸ ਦਾ ਵਿਸ਼ਾ ਵਸਤੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ, ਵਿਚਾਰਧਾਰਾ ਤੇ ਸਿੱਖਿਆ ਨੂੰ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਪੇਸ਼ ਕਰਨਾ। ਤਾਂ ਲੇਖਕ ਦੱਸਦਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਕ ਅਸਲ ਮਹਾਂਪੁਰਖ ਸਨ, ਕਿਉਂਕਿ ਮਹਾਂਪੁਰਖ ਦੀ ਪਛਾਣ ਇਹ ਹੁੰਦੀ ਹੈ ਕਿ ਉਹਨਾਂ ਦਾ ਜੀਵਨ ਆਲੇ ਦੁਆਲੇ ਦੀ ਕਾਇਆ ਪਲਟ ਦਿੰਦਾ। ਤੇ ਮਹਾਂਪੁਰਖ ਬਿਮਾਰ ਜ਼ਿੰਦਗੀ ਨੂੰ ਵਰਜਾਉਂਦੇ ਨਹੀਂ, ਸਗੋਂ ਉਸਦੀ ਪੀੜਾ ਤੇ ਘਾਟਾ ਦੀ ਨਬਜ਼ ਟੋਹ ਕੇ ਸਿਹਤ ਤੇ ਖੁਸ਼ਹਾਲੀ ਦਾ ਰਾਹ ਦਿਖਾਉਂਦੇ ਨੇ। ਤਾਂ ਉਹਨਾਂ ਦੀ ਹੋਂਦ ਆਲੇ ਦੁਆਲੇ ਦੀ ਜ਼ਿੰਦਗੀ ਦੇ ਵਿੱਚ ਇਨਕਲਾਬ ਦੀ ਕਹਾਣੀ ਹੁੰਦੀ ਹੈ। ਠੀਕ ਹੈ, ਵੀ ਆਲੇ ਦੁਆਲੇ ਇਨਕਲਾਬ ਦੀ ਕਹਾਣੀ ਹੁੰਦੀ ਹੈ। ਜਦੋਂ 15ਵੀਂ ਸਦੀ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਹਿੰਦੁਸਤਾਨ ਬਾਹਰਲੇ ਹਮਲਿਆਂ ਦਾ ਲਿਤਾੜਿਆ ਹੋਇਆ ਸੀ। ਬਾਹਰਲੇ ਜਿਹੜੇ ਕਿ ਕਦੇ ਬਾਬਰ ਨੇ ਹਮਲਾ ਕਰਤਾ, ਬਾਬਰ ਨੇ ਹਮਲੇ ਕੀਤੇ ਸੀ, ਠੀਕ ਹੈ, ਤੇ ਇਸ ਤੋਂ ਪਹਿਲਾਂ ਵੀ ਨਾਦਰ ਸ਼ਾਹ ਵਗੈਰਾ ਇਹ ਸਾਰੇ ਹਮਲੇ ਕਰਦੇ ਸੀ। ਤਾਂ ਗੁਰੂ ਜੀ ਨੇ ਹਿੰਦੂਆਂ ਮੁਸਲਮਾਨਾਂ ਦੇ ਸਾਂਝੇ ਗੁਰੂ ਸਨ। ਗੁਰੂ ਜੀ ਹਿੰਦੂ ਤੇ ਮੁਸਲਮਾਨਾਂ ਦੇ ਸਾਂਝੇ ਗੁਰੂ ਸਨ। ਤੇ ਉਹਨਾਂ ਬਾਲੇ ਤੇ ਮਰਦਾਨੇ ਨੂੰ ਏਕਤਾ ਦਾ ਚਿੰਨ੍ਹ ਬਣਾ ਕੇ ਸਾਰੇ ਮਨੁੱਖਾਂ ਨੂੰ ਇੱਕ ਨੂਰ ਦਾ ਚਮਤਕਾਰ ਦੱਸਿਆ ਤੇ ਜ਼ਿੰਦਗੀ ਵਿੱਚੋਂ ਊਚ ਨੀਚ ਦਾ ਖਾਤਮਾ ਕੀਤਾ। ਉਸ ਸਮੇਂ ਹਾਰੀ ਹੋਈ ਜ਼ਿੰਦਗੀ ਵਿੱਚ ਅਨੇਕਾਂ ਦੇਵੀ ਦੇਵਤਿਆਂ ਦੇ ਝੋਲੇ ਪੈਂਦੇ ਸਨ। ਇਹਨਾਂ ਝੋਲਿਆਂ ਤੋਂ ਉੱਪਰ ਗੁਰੂ ਜੀ ਨੇ ਜ਼ਿੰਦਗੀ ਦੀ ਅਟੁੱਟ ਏਕਤਾ ਨੂੰ ਅਕਾਲ ਪੁਰਖ ਦਾ ਨਾਂ ਦਿੱਤਾ ਤੇ ਪੰਜਾਬੀਆਂ ਵਿੱਚ ਤੌਹੀਦ ਪ੍ਰਸਤ ਹਮਲਾਵਰਾਂ ਦੇ ਮੁਕਾਬਲੇ ਦੀ ਸ਼ਕਤੀ ਪੈਦਾ ਕੀਤੀ। ਤੇ ਗੁਰੂ ਜੀ ਨੇ ਸਮਾਜ ਵਿੱਚ ਇਸਤਰੀ ਨੂੰ ਮਰਦ ਦੇ ਬਰਾਬਰ ਦਾ ਦਰਜਾ ਦਿੱਤਾ ਤੇ ਕਿਰਤ ਨੂੰ ਜੀਵਨ ਦੀ ਪੂਰਨਤਾ ਦੱਸਦਿਆਂ, ਹੱਸਦਿਆਂ ਖੇਡਦਿਆਂ ਮੁਕਤ ਹੋਣ ਦਾ ਸੰਦੇਸ਼ ਦਿੱਤਾ। ਗੁਰੂ ਜੀ ਨੇ ਆਪਣੀ ਬੋਲੀ ਵਿੱਚ ਪ੍ਰਾਰਥਨਾ ਦਾ ਰਿਵਾਜ ਚਲਾਇਆ ਤੇ ਮਲਕ ਭਾਗੋਆਂ ਦੇ ਮੁਕਾਬਲੇ ਭਾਈ ਲਾਲੋਆਂ ਨੂੰ ਪਹਿਲ ਦੇ ਕੇ ਕੰਮ ਨੂੰ ਜ਼ਿੰਦਗੀ ਦਾ ਸਿਰਤਾਜ ਦੱਸਿਆ। ਤੇ ਗੁਰੂ ਜੀ ਨੇ ਰਸਮੀ ਮਜ਼ਹਬ ਦੇ ਗੋਰਖ ਧੰਦੇ ਦੇ ਵਿਰੁੱਧ ਇਨਕਲਾਬੀ ਨਾਅਰਾ ਲਾਇਆ ਤੇ ਉਹਨਾਂ ਕੰਮ ਨੂੰ ਜ਼ਿੰਦਗੀ ਦੀ ਅਸਲ ਰਾਹ ਦੱਸਿਆ। ਲੇਖਕ ਅਨੁਸਾਰ ਗੁਰੂ ਸਾਹਿਬ ਕਿਸੇ ਅਲੌਕਿਕ ਸੁਨੇਹੇ ਦੇ ਸਾਧਕ ਜਾਂ ਪ੍ਰਚਾਰਕ ਨਹੀਂ ਸਨ, ਸਗੋਂ ਉਹ ਸਮਕਾਲੀ ਜੀਵਨ ਦੀ ਹੋਣੀਆਂ ਭਰੀ ਇੱਕ ਲਹਿਰ ਸਨ।
ਗੁਰੂ ਜੀ ਨੇ ਪੰਜਾਬ ਦਾ ਜੀਵਨ ਬਦਲ ਦਿੱਤਾ ਤੇ ਸਾਰੇ ਮੁਲਕ ਵਿੱਚ ਨਵੀਆਂ ਪ੍ਰੇਰਨਾਵਾਂ ਜਗਾ ਦਿੱਤੀਆਂ। ਗੁਰੂ ਜੀ ਦੀ ਬਾਣੀ ਵਿੱਚ ਉਸ ਸਮੇਂ ਦੀ ਦਲੇਰ ਆਵਾਜ਼ ਸੀ ਤੇ ਉਹਨਾਂ ਦਾ ਜੀਵਨ ਗਲਤ ਹਕੂਮਤ, ਗਲਤ ਮਜ਼ਹਬ, ਗਲਤ ਭਾਈਚਾਰੇ ਦੇ ਖਿਲਾਫ ਇੱਕ ਬਗਾਵਤ ਸੀ। ਉਹ ਬੁੱਤ ਪੂਜਾ ਵਿੱਚ ਵਿਸ਼ਵਾਸ ਰੱਖਦੀ ਤੇ ਰਾਜਿਆਂ ਨੂੰ ਰੱਬ ਦਾ ਰੂਪ ਮੰਨਦੀ ਖਲਕਤ, ਖਲਕਤ ਹੁੰਦੀ ਹੈ ਦੁਨੀਆ, ਨੂੰ ਸਵੈਮਾਨ ਦੀ ਸਿੱਖਿਆ ਦੇ ਕੇ ਰੋਜ਼ਾਨਾ ਜ਼ਿੰਦਗੀ ਦੀ ਕਰਾਮਾਤ ਦਾ ਵਿਸ਼ਵਾਸ ਦਿਵਾਇਆ, ਜਿਸ ਕਰਕੇ ਪੰਜਾਬ ਦੇ ਵਿੱਚੋਂ ਛੂਤ ਛਾਤ ਤੇ ਵਹਿਮ ਭਰਮ ਘੱਟ ਗਏ ਤੇ ਪੰਜਾਬੀ ਕਿਰਤ ਕਮਾਈ ਤੇ ਵੰਡ ਛਕਣ ਦੇ ਰਸਤੇ ਉੱਤੇ ਤੁਰਦੇ ਹੋਏ ਹਰ ਔਕੜ ਦਾ ਮੁਕਾਬਲਾ ਕਰਨ ਲਈ ਤਿਆਰ ਹੋ ਗਏ। ਗੁਰੂ ਜੀ ਨੇ ਸਾਂਝੀਵਾਲਤਾ, ਮਨੁੱਖੀ ਸਮਾਨਤਾ, ਕੰਮ ਦੀ ਉੱਚਤਾ ਤੇ ਮਨੁੱਖ ਦੀ ਏਕਤਾ ਦੇ ਬੀਜ ਪੰਜਾਬ ਦੀ ਧਰਤੀ ਉੱਪਰ ਖਿਲਾਰ ਦਿੱਤੇ। ਵਾਹਿਗੁਰੂ ਦਾ ਧਿਆਨ ਉਹਨਾਂ ਲਈ ਸਾਂਝੀਵਾਲਤਾ ਦੀ ਬੁਨਿਆਦੀ ਕਲਪਨਾ ਸੀ। ਉਹਨਾਂ ਰੱਬ ਦੇ ਨਾਂ ਉੱਤੇ ਗੁੰਦੀਆਂ ਫਾਹੀਆਂ ਨੂੰ ਖੋਲ੍ਹ ਕੇ ਜੀਵਨ ਦਾ ਡਰ ਦੂਰ ਕੀਤਾ। ਲੇਖਕ ਅਨੁਸਾਰ ਜਿਹੜਾ ਕੋਈ ਗੁਰੂ ਜੀ ਦੀ ਸਿੱਖਿਆ ਵਿੱਚੋਂ ਜ਼ਿੰਦਗੀ ਤੋਂ ਵੱਖਰੇ ਕਿਸੇ ਜਪ ਤਪ ਦੇ ਇਸ਼ਾਰੇ ਪੜ੍ਹਦਾ ਹੈ, ਉਹ ਜ਼ਿੰਦਗੀ ਨੂੰ ਮੁੜ ਉਸੇ ਖੁੱਭਣ ਦੇ ਵਿੱਚ ਫਸਾਉਂਦਾ ਜਿਸ ਵਿੱਚੋਂ ਗੁਰੂ ਜੀ ਨੇ ਕੱਢਿਆ ਸੀ। ਗੁਰੂ ਜੀ ਨੇ ਡਾਢਿਆਂ ਦੀ ਧੱਕੇਸ਼ਾਹੀ ਤੇ ਬੇਨਿਆਈ ਨੂੰ ਜਰਨ ਦੀ ਥਾਂ 'ਤੇ ਉਸ ਨੂੰ ਦੂਰ ਕਰਨ ਨੂੰ ਮਨੁੱਖ ਦਾ ਧਰਮ ਦੱਸਿਆ। ਗੁਰੂ ਜੀ ਨੇ ਹਿੰਦੁਸਤਾਨ ਨੂੰ ਕਸਾਈ ਰਾਜਿਆਂ, ਖੋਟੇ ਵਜ਼ੀਰਾਂ ਤੇ ਗੁਫਾਵਾਂ ਭੋਰਿਆਂ ਵਿੱਚ ਵੜੇ ਤਿਆਗੀਆਂ ਦਾ ਦੇਸ਼ ਬਣਿਆ ਨਹੀਂ ਸੀ ਦੇਖਣਾ ਚਾਹੁੰਦੇ, ਸਗੋਂ ਅਜਿਹਾ ਦੇਸ਼ ਬਣਿਆ ਦੇਖਣਾ ਚਾਹੁੰਦੇ ਸਨ ਜਿੱਥੇ ਜਨਤਾ ਦੂਜੇ ਦੇ ਹੱਕਾਂ ਦੀ ਜ਼ਾਮਨ, ਹੱਸਦੀ ਖੇਡਦੀ, ਖਾਂਦੀ ਪਹਿਨਦੀ ਤੇ ਦੁਨੀਆ ਵਿੱਚ ਸਤਿਕਾਰੀ ਜਾਂਦੀ ਹੋਵੇ। ਲੇਖਕ ਦੱਸਦਾ ਕਿ ਗੁਰੂ ਜੀ ਅਨੁਸਾਰ ਕਿਸੇ ਕੌਮ ਦਾ ਸਾਂਝੀ ਖੁਸ਼ੀ ਲਈ ਸਾਂਝੀਆਂ ਘਾਲਣਾਂ ਘਾਲਣਾ ਅਤੀ ਉੱਤਮ ਹੈ ਤੇ ਅਤੀ ਸੱਚਾ ਸਿਮਰਨ ਹੈ। ਸਾਂਝੀ ਖੁਸ਼ੀ ਲਈ ਸਾਂਝੀਆਂ ਘਾਲਾਂ ਅਤੀ ਉੱਚੇ ਮਨੁੱਖੀ ਇਖਲਾਕ ਦੀ ਜ਼ਮਾਨਤ ਹੈ। ਤੇ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਲੇਖਕ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਤੇ ਵਿਚਾਰਾਂ ਨੂੰ ਅੰਧ ਵਿਸ਼ਵਾਸਾਂ ਦੇ ਖੋਬੇ ਵਿੱਚੋਂ ਕੱਢ ਕੇ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਸਾਡੇ ਸਾਹਮਣੇ ਰੱਖਿਆ ਤੇ ਸਾਨੂੰ ਗੁਰੂ ਜੀ ਦੇ ਉੱਚੇ ਆਦਰਸ਼ਾਂ ਤੋਂ ਜਾਣੂ ਕਰਾਇਆ। ਇਸ ਤਰ੍ਹਾਂ ਇਸ ਲੇਖ ਦਾ ਵਿਸ਼ਾ ਵਿਗਿਆਨਿਕ ਤੇ ਉਪਦੇਸ਼ਾਤਮਕ ਹੈ। ਇਸ ਨਿਬੰਧ ਦਾ ਮੂਲ ਭਾਵ ਇਹੋ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਤੇ ਵਿਚਾਰ ਉੱਚੇ ਆਦਰਸ਼ਾਂ ਨਾਲ ਭਰਪੂਰ ਤੇ ਕਲਿਆਣਕਾਰੀ ਸਨ। ਸਾਨੂੰ ਉਹਨਾਂ ਸੰਬੰਧੀ ਅੰਧ ਵਿਸ਼ਵਾਸ ਵਿੱਚ ਪੈਣ ਦੀ ਥਾਂ 'ਤੇ ਉਹਨਾਂ ਦੇ ਪੰਜਾਬੀ ਜੀਵਨ ਨੂੰ ਬਦਲ ਕੇ ਰੱਖ ਦੇਣ ਵਾਲੇ ਕਿਰਤ ਕਰਨ, ਵੰਡ ਛਕਣ, ਸਾਂਝੀਵਾਲਤਾ ਤੇ ਅਣਖ ਵਾਲਾ ਜੀਵਨ ਜਿਊਣ ਦੇ ਸੰਦੇਸ਼ ਨੂੰ ਸਮਝਣਾ ਤੇ ਅਪਣਾਉਣਾ ਚਾਹੀਦਾ। ਅਜਿਹੀ ਜੀਵਨ ਜਾਂਚ ਨੂੰ ਅਪਣਾ ਕੇ ਹੀ ਅਸੀਂ ਗੁਰੂ ਜੀ ਦੇ ਸੱਚੇ ਪੈਰੋਕਾਰ ਅਖਵਾ ਸਕਦੇ ਹਾਂ। ਸੋ ਇਹ ਸੀ ਨਿਬੰਧ ਦਾ ਵਿਸ਼ਾ ਵਸਤੂ। Thanks.